ਅੱਜ ਅਸੀਂ ਸ਼ਿਮਲਾ ਵਿੱਚ ਘੁੰਮਣ ਆਏ ਹੋਏ ਸੀ। ਇੱਥੇ ਸ਼ਿਮਲਾ ਨਿਵਾਸੀਆਂ ਦੇ ਤਿੰਨ ਮੈਸੇਜ ਸੀ ਕਿ ਸਰਵਜਨਕ ਜਗ੍ਹਾ ਦੇ ਉੱਪਰ ਥੁੱਕਣਾ ਮਨ੍ਹਾ ਤੇ 500 ਰੁਪਏ ਤੱਕ ਦਾ ਜੁਰਮਾਨਾ ਹੋ ਸਕਦਾ ਤੁਹਾਨੂੰ। ਤੇ ਨੈਕਸਟ ਸੀ ਜਿਹੜਾ ਉਹ ਇਹ ਸੀ ਕਿ ਆਪਾਂ ਜਿਹੜੀ ਹਵਾ ਇਹ ਸਾਰੇ ਜਣੇ ਸਾਂਝੀ ਸ਼ੇਅਰ ਕਰਦੇ ਆ, ਤਾਂ ਕਰਕੇ ਇਸ ਨੂੰ ਸਮੋਕ ਕਰਕੇ ਖਰਾਬ ਨਾ ਕਰੋ। ਤੇ ਤੀਜਾ ਮੈਸੇਜ ਆ ਕਿ ਸ਼ਿਮਲਾ ਨੂੰ ਸਾਫ਼ ਕਰਨਾ ਆਪਣਾ ਪਹਿਲਾ ਅਧਿਕਾਰ ਆ। ਜੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਅਣਗਹਿਲੀ ਕਰੋਗੇ ਤਾਂ ਤੁਹਾਨੂੰ 5000 ਤੱਕ ਰੁਪਏ ਦਾ ਇੱਥੇ ਜੁਰਮਾਨਾ। ਹਾਂਜੀ, ਸਤਿ ਸ੍ਰੀ ਅਕਾਲ ਸਭ ਨੂੰ। ਅੱਜ ਦੀ ਇਸ ਵੀਡੀਓ ਵਿੱਚ ਆਪ ਸਭ ਦਾ ਸਵਾਗਤ ਆ। ਤੁਹਾਨੂੰ ਅੱਜ ਦੀ ਇਸ ਵੀਡੀਓ ਦੇ ਵਿੱਚ ਸ਼ਿਮਲੇ ਦਾ ਇੱਕ ਛੋਟਾ ਜਿਹਾ ਟੂਰ ਕਰਵਾਵਾਂਗੇ ਤੇ ਉੱਥੇ ਦੀਆਂ ਹਾਈਲਾਈਟਸ ਦਿਖਾਵਾਂਗੇ। ਅਸੀਂ ਇੱਥੇ ਕੀ ਕੀ ਵੇਖਿਆ, ਉਹ ਸਾਰਾ ਕੁਝ ਤੁਹਾਨੂੰ ਵੀ ਦਿਖਾਵਾਂਗੇ ਤੇ ਹੋਪਫੁਲੀ ਕਿ ਆਪ ਸਭ ਨੂੰ ਇਹ ਵੀਡੀਓ ਚੰਗੀ ਲੱਗੂਗੀ। ਅਗਰ ਚੰਗੀ ਲੱਗੇਗੀ ਤਾਂ ਇਸ ਵੀਡੀਓ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ। ਤੇ ਇਸ ਵੀਡੀਓ ਵਿੱਚ ਹੁਣ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਰਿੱਜ ਦੇ ਉੱਪਰ, ਤੇ ਉੱਥੋਂ ਅੱਗੇ ਵਿਜ਼ਿਟ ਸਟਾਰਟ ਕਰ।
ਬੜੀ ਮੁਸ਼ੱਕਤ ਬਾਅਦ ਤੋਂ ਬਾਅਦ ਪਹੁੰਚੇ ਆਪਾਂ ਇੱਥੇ।
ਹਾਂ।
ਥੱਕਿਆ ਤਾਂ
ਨਹੀਂ, ਠੀਕ ਆ।
2 ਕਿਲੋਮੀਟਰ ਦੀ ਚੜ੍ਹਾਈ ਚੜ੍ਹ ਕੇ ਆਏ ਪੌੜੀਆਂ ਪੂੜੀਆਂ ਰਾਹੀਂ। ਵੈਸੇ ਤਾਂ ਥੱਕ ਗਏ ਸੀ, ਰਿਐਲਿਟੀ ਤਾਂ ਇਹੀ ਆ। ਊਂ ਚਾਹੇ ਉੱਤੋਂ ਜਿਵੇਂ ਮਰਜ਼ੀ ਕਹੀ ਜਾਈਏ। ਇਹ ਆ ਗਏ ਜੀ ਅਸੀਂ ਰਿੱਜ ਤੇ, ਔਰ ਇਹੀ ਆ ਵਧੀਆ ਜਗ੍ਹਾ ਇੱਥੇ ਬੈਠ ਕੇ ਦਮ ਲੈਣਾ, ਆਰਾਮ ਕਰੋ ਤੇ ਆਲਾ ਦੁਆਲਾ ਦੇਖੋ। ਨੀਚੇ ਮਾਲ ਰੋਡ ਹੈ, ਮਾਲ ਰੋਡ ਦੇ ਉੱਪਰ ਘੁੰਮ ਸਕਦੇ ਆ, ਪਰ ਇਹ ਜ਼ਿਆਦਾ ਵਧੀਆ ਟਾਈਮ ਆ ਜਿਹੜਾ ਉਹ ਸ਼ਾਮ ਦਾ ਇੱਥੇ ਘੁੰਮਣ ਦਾ। ਤੇ ਆ ਜਿਹੜਾ ਪਿੱਛੇ ਪੋਲ ਦਿੰਦਾ, ਇਹਦੇ ਤੇ ਆਪਣਾ ਨੈਸ਼ਨਲ ਇੰਡੀਆ ਦਾ ਜਿਹੜਾ ਫਲੈਗ ਆ, ਨੈਸ਼ਨਲ ਫਲੈਗ ਆ, ਉਹ ਝੂਲਦਾ ਹੁੰਦਾ ਉਹ।
ਰਿੱਜ ਦੇ ਉੱਪਰ ਪਹੁੰਚ ਕੇ ਪਹਿਲਾਂ ਤਾਂ ਉੱਥੋਂ ਦੀ ਉੱਪਰ ਦੀ ਠੰਡੀ ਹਵਾ ਦਾ ਆਨੰਦ ਲਿਆ, ਉੱਥੇ ਘੁੰਮੇ ਰਿੱਜ ਦੇ ਉੱਪਰ। ਤੇ ਸਾਹਮਣੇ ਤੁਹਾਨੂੰ ਦਿਖ ਰਹੀ ਹੈ ਇਹਦੇ ਵਿੱਚ ਚਰਚ, ਇਹਦੇ ਦੂਸਰੇ ਸਾਈਡ ਦੇ ਉੱਪਰ ਲੱਕੜ ਮਾਰਕੀਟ ਆ ਔਰ ਚਰਚ ਦੇ ਬਿਲਕੁਲ ਬੈਕ ਸਾਈਡ ਦੇ ਉੱਪਰ ਸਟੇਟ ਲਾਇਬ੍ਰੇਰੀ ਆ, ਜਿਹੜੀ ਅੱਗੇ ਤੁਹਾਨੂੰ ਦਿਖਾਵਾਂਗੇ ਨਾਲ ਦੇ ਨਾਲ। ਇਹ ਚਰਚ ਦੇ ਅੰਦਰਲੀਆਂ ਫੋਟੋਆਂ ਨੇ ਜਿਹੜੀਆਂ ਅਸੀਂ ਅੰਦਰ ਜਾ ਕੇ ਖਿੱਚੀਆਂ ਸੀ, ਜਿਹੜੀਆਂ ਮੈਂ ਤੁਹਾਨੂੰ ਸਾਈਡ 'ਤੇ ਦਿਖਾ ਰਿਹਾ। ਤੇ ਅੱਗੇ ਵੀ ਇਹਦੇ ਨਾਲ ਦੀਆਂ ਹੋਰ ਪਿਕਚਰਸ ਨੇ ਜਿਹੜੀਆਂ ਮੈਂ ਵਿੱਚ ਖਿੱਚੀਆਂ ਸੀ ਤੇ ਉਹ ਤੁਹਾਨੂੰ ਦਿਖਾਦੇ। ਇਨਸਾਈਡ ਵਿਊ ਆ ਇਹ ਇਸ ਚਰਚ ਦਾ। ਜਿਹੜੀ ਇਹ ਚਰਚ ਆ 1857 ਦੇ ਵਿੱਚ ਐਸਟੈਬਲਿਸ਼ ਹੋਈ ਸੀ ਤੇ ਇਸ ਦੇ ਨਾਲ ਦੀ ਇੱਕ ਮੇਰਠ ਦੇ ਵਿੱਚ ਵੀ ਚਰਚ ਬਣੀ ਹੋਈ ਹੈ, ਜਿਵੇਂ ਇਹ ਬਣੀ ਹੋਈ ਹੈ। ਤੇ ਇਹ ਉਸ ਟਾਈਮ 'ਤੇ ਅੰਗਰੇਜ਼ਾਂ ਨੇ ਇੱਥੇ ਬਣਾਈ ਸੀ, ਜਿਹਦੇ ਵਿੱਚ ਜਿਹੜੀ ਰੱਬ ਦੀ ਵਰਸ਼ਿਪ ਆ ਜਿਹੜੀ ਉਹ ਕਰਦੇ ਨੇ ਇੱਥੇ ਲੋਕ, ਉਹ ਹਿੰਦੀ ਔਰ ਇੰਗਲਿਸ਼ ਦੋਨਾਂ ਭਾਸ਼ਾਵਾਂ ਵਿੱਚ ਹੁੰਦੀ ਆ। ਤੇ ਅੰਦਰਲਾ ਵਿਊ ਮੈਂ ਦਿਖਾ ਰਿਹਾ, ਅੰਦਰ ਵੀਡੀਓਗ੍ਰਾਫੀ ਹੋਣ ਨਹੀਂ ਦਿੰਦੇ। ਤੁਸੀਂ ਫੋਟੋ ਖਿੱਚ ਸਕਦੇ ਹੋ ਬਟ ਵੀਡੀਓ ਨਹੀਂ ਬਣਾ ਸਕਦੇ। ਤਾਂ ਇਹ ਹੁਣ ਜਿਹੜਾ ਵਿਊ ਆ, ਇਹ ਬਿਲਕੁਲ ਕਲੋਜ਼ ਦਾ ਵਿਊ ਆ ਤੇ ਸਾਰੇ ਸਾਰੇ ਤਰਫ ਤੋਂ ਮੈਂ ਤੁਹਾਨੂੰ ਇਹ ਵੀਡੀਓ ਜਿਹੜੀ ਬਣਾ ਕੇ ਦਿਖਾ ਰਿਹਾ ਇਸ ਚਰਚ ਦੀ। ਤੇ 1857 ਦੀ ਹੈ ਤੇ ਬਹੁਤ ਸੋਹਣੀ ਲੁੱਕ ਦੇ ਵਿੱਚ ਬਣੀ ਹੋਈ ਆ। ਹੁਣ ਇਸ ਦੇ ਬੈਕ ਸਾਈਡ ਨਾਲ ਹੀ ਮੈਂ ਦਿਖਾ ਰਿਹਾ ਤੁਹਾਨੂੰ, ਇਹ ਹੈਗੀ ਆ ਸ਼ਿਮਲਾ ਦੀ ਸਟੇਟ ਲਾਇਬ੍ਰੇਰੀ। ਇਹ ਵੀ ਬਹੁਤ ਪੁਰਾਣੀ ਆ, ਅੰਗਰੇਜ਼ਾਂ ਦੇ ਸਮੇਂ ਤੋਂ ਬਣੀ ਹੋਈ ਆ ਔਰ ਇਹਦੇ ਵਿੱਚ ਲੋਕ ਆ ਕੇ ਪੜ੍ਹਦੇ ਨੇ।
ਕਿਤਾਬਾਂ ਇਸ਼ੂ ਕਰਦੇ ਨੇ ਅਤੇ ਇਹ ਵੀ ਬਹੁਤ ਪੁਰਾਤਨ ਸਮੇਂ ਦੀ ਬਣੀ ਹੋਈ ਆ ਅਤੇ ਇਹਨੂੰ ਅੱਜ ਕੱਲ੍ਹ ਸ਼ਿਮਲਾ ਸਟੇਟ ਲਾਇਬ੍ਰੇਰੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਤਾਂ ਇਸ ਤੋਂ ਬਾਅਦ ਅਸੀਂ ਇਹ ਸਾਰਾ ਕੁਝ ਦੇਖਣ ਤੋਂ ਬਾਅਦ ਇਹਦੇ ਬੈਕ ਸਾਈਡ ਤੋਂ ਦੀ ਇੱਕ ਨਾ ਰਾਹ ਜਾਂਦਾ ਉੱਪਰ, ਜਿਹਨੂੰ ਕਹਿੰਦੇ ਨੇ ਟਕਾ ਬੈਂਚ।
ਅਸੀਂ ਨਾ
ਤਾਂ ਇਹ ਟਕਾ ਬੈਂਚ ਦੀ ਉੱਪਰ ਵਾਲੀ ਸਾਈਡ ਆ, ਇਹ ਲਾਇਬ੍ਰੇਰੀ ਦੇ ਬਿਲਕੁਲ ਨਾਲੋਂ ਨਾਲ ਉੱਪਰ ਵੱਲ ਨੂੰ ਆਉਂਦਾ ਹੈ।
ਇਹ ਜਗ੍ਹਾ ਤੋਂ ਆਪਾਂ ਨਾ ਰਿੱਜ ਦਾ ਪੂਰਾ ਵਿਊ ਆ ਜਿਹੜਾ ਉਹ ਦੇਖ ਸਕਦੇ ਹਾਂ, ਔਰ ਇੱਥੇ ਛਾਂ ਵੀ ਆ, ਹਵਾ ਵੀ ਬੜੀ ਵਧੀਆ ਲੱਗਦੀ ਹੈ। ਇੱਥੇ ਆਰਾਮ ਨਾਲ ਲੋਕ ਬੈਠ ਕੇ ਥੋੜ੍ਹਾ ਆਰਾਮ ਵੀ ਕਰਦੇ ਆ, ਜਿਵੇਂ ਦੇਖ ਸਕਦੇ ਹਾਂ ਕਿ ਉਹ ਉਸ ਸਾਈਡ ਬੈਠੇ ਨੇ ਸਾਰੇ ਜਾਣੇ। ਤਾਂ ਇੱਥੋਂ ਤੁਸੀਂ ਰਿੱਜ ਦਾ ਪੂਰਾ ਵਿਊ ਲੈ ਸਕਦੇ ਹੋ ਔਰ ਆਰਾਮ ਕਰ ਸਕਦੇ ਹੋ। ਤੇ ਇਸ ਜਗ੍ਹਾ ਤੋਂ ਹੀ ਕਈ ਸ਼ੂਟਿੰਗ ਵੀ ਹੋਈਆਂ ਹੋਈਆਂ, ਜਿਵੇਂ 3 ਇਡੀਅਟ ਫਿਲਮ ਦੇ ਵਿੱਚ ਜਦੋਂ ਰੈਂਚੋ ਨੂੰ ਆਮਿਰ ਖਾਨ ਨੂੰ ਲੱਭਣ ਦੇ ਲਈ ਆਉਂਦੇ ਨੇ ਆਰ ਮਾਧਵਨ ਤੇ ਜੋਸ਼ੀ, ਕੀ ਨਾਮ ਸੀ ਉਹਦਾ, ਸ਼ਰਮਨ ਜੋਸ਼ੀ, ਉਹ ਆਉਂਦੇ ਨੇ ਜਦੋਂ ਲੱਭਣ ਦੇ, ਤਾਂ ਇੱਕ ਸੀਨ ਇਸ ਜਗ੍ਹਾ ਤੋਂ ਵੀ ਬਣਿਆ ਹੋਇਆ। ਸ਼ਿਮਲਾ
कर यार राजा बाबू तू कर, मैं नहीं छेड़ेगा इसको।
ਚਰਚ ਬਣਾਈ ਹੋਈ ਹੈ, ਹੈਰੀਟੇਜ ਚਰਚ ਆ, ਚੁੰਬਕ ਲੱਗੀ ਹੋਈ ਹੈ, ਕਿਤੇ ਆਪਾਂ ਲਗਾ ਸਕਦੇ ਹਾਂ ਗੇਟ ਗੂਟ ਦੇ ਉੱਪਰ।
तू चाचा किधर है उसको बोला था
ਠੀਕ ਹੈ,
एक नेपाली नहीं है।
ਕਲਾ ਵਾਲੀ ਗੱਲ ਤਾਂ ਕਮਾਲ ਹੈ।
ਟਕਾ ਬੈਂਚ ਤੋਂ ਉਤਰ ਕੇ ਫਿਰ ਅਸੀਂ ਗਏ ਲੱਕੜ ਮਾਰਕੀਟ। ਇਹ ਵੀ ਇੱਥੋਂ ਦੀ ਇੱਕ ਬਹੁਤ ਹੀ ਸੋਹਣੀ ਲੋਕੇਸ਼ਨ ਆ, ਜਿਹਨੂੰ ਹਰ ਕੋਈ ਆ ਕੇ ਇੱਥੇ ਦੇਖਦਾ। ਤਾਂ ਇਹਦੇ ਵਿੱਚ ਤੁਸੀਂ ਦੇਖੋਗੇ ਸਪੈਸ਼ਲਿਟੀ ਕੀ ਹੈ ਕਿ ਇਹ ਸਾਰੇ ਹੈਂਡਮੇਡ ਨੇ ਔਰ ਲੱਕੜ ਦੀਆਂ ਮਟੀਰੀਅਲ ਇੰਨਾ ਵਧੀਆ ਡਿਜ਼ਾਈਨਦਾਰ ਬਣਾਇਆ ਹੋਇਆ ਕਿ ਤੁਸੀਂ ਹੈਰਾਨ ਰਹਿ ਜਾਓਗੇ। ਅਤੇ ਇੱਥੇ ਦੇਖੋ, ਤੁਹਾਨੂੰ ਮੈਂ ਜਿੰਨੀਆਂ ਵੀ ਦਿਖਾ ਰਿਹਾ ਇਹ ਸਾਰੀਆਂ ਚੀਜ਼ਾਂ, ਇਹ ਸਾਰੀਆਂ ਹੀ ਇਹਨਾਂ ਦੀਆਂ ਹੈਂਡਮੇਡ ਨੇ। ਦੇਖੋ ਟੋਕਰੀਆਂ, ਹੋਰ ਬਹੁਤ ਸਾਰਾ ਡਿਜ਼ਾਈਨਿੰਗ ਵਾਲਾ ਇੰਟੀਰੀਅਰ ਡਿਜ਼ਾਈਨਰ ਚੀਜ਼ਾਂ ਨੇ ਜਿਹੜੀਆਂ ਉਹ ਬਣੀਆਂ ਹੋਈਆਂ ਨੇ, ਤੁਸੀਂ ਘਰ ਦੇ ਵਿੱਚ ਸਜਾ ਸਕਦੇ ਹੋ ਇੱਥੇ ਲਿਜਾ ਕੇ, ਔਰ ਇਹਨਾਂ ਦੀ ਕਲਾ ਨੂੰ ਸਲਾਮ ਆ। ਇਹ ਸਾਰਾ ਕੁਝ ਇੱਥੇ ਖਿੱਚ ਦਾ ਕੇਂਦਰ ਤਾਂ ਹੈ ਹੀ ਹੈ, ਪਰ ਇੱਕ ਹੋਰ ਚੀਜ਼ ਆ ਜੋ ਖਿੱਚ ਦਾ ਕੇਂਦਰ ਬਣੀ ਰਹਿੰਦੀ ਹੈ ਇੱਥੇ, ਉਹ ਹੈਗਾ ਇੱਥੋਂ ਦਾ ਮੌਸਮ, ਇੱਥੋਂ ਦੀ ਰੁੱਤ ਔਰ ਇੱਥੋਂ ਦੇ ਪੇੜ, ਜੋ ਦੇਖੋ ਇੰਨੇ ਹਰੇ ਭਰੇ ਦਿਖਾਈ ਦਿੰਦੇ ਨੇ। ਜਿਹੜਾ ਇਹ ਪੇੜ ਆ, ਇਹਦਾ ਇੱਕ ਖਾਸ ਨਾਮ ਆ ਜਿਹੜਾ ਅਸੀਂ ਪਤਾ ਕੀਤਾ ਅਤੇ ਅੱਗੇ ਤੋਂ ਉਹਨੂੰ ਹੋਰ ਵੀ ਐਕਸਪਲੇਨ ਕਰਦੇ ਹਾਂ।
ਤੇ ਜ਼ਿਆਦਾਤਰ ਆਹੀ ਪੇੜ ਇਹਨੂੰ ਦੇਵਦਾਰ ਕਹਿੰਦੇ ਨੇ। ਦੇਵਦਾਰ ਦੇ ਮੈਕਸੀਮਮ ਪੇੜ ਇਹਦੇ ਹੀ ਨੇ, ਬਾਕੀ ਹੋਰ ਹੈਗੇ ਨੇ ਬਟ ਬਹੁਤ ਘੱਟ ਨੇ। ਮੈਨੂੰ ਲੱਗਦਾ ਕੋਈ 80-90% ਜਿਹੜੇ ਪੇੜ ਨੇ ਉਹ ਇਹੀ ਨੇ ਦੇਵਦਾਰ ਦੇ, ਔਰ ਬਹੁਤ ਵੱਡੇ ਵੱਡੇ ਪੇੜ ਆ। ਉਹਨਾਂ ਨੇ ਬੜਾ ਬਚਾ ਕੇ ਵੀ ਰੱਖੇ ਹੋਏ ਨੇ। ਜਿਵੇਂ ਉਹ ਦੇਖੋ ਦੀਵਾਰ ਦੇ ਅੰਦਰ ਆ, ਬਟ ਉਹਨੂੰ ਕੱਟਿਆ ਨਹੀਂ, ਉਹਨੂੰ ਐਜ it is ਉਹਦੇ ਵਿੱਚ ਰੱਖਿਆ ਹੋਇਆ ਤੇ ਆਲੇ ਦੁਆਲੇ ਦੀਵਾਰ ਚਿਣਤੀ। ਹੁਣ ਸਾਡੀ ਜਾਖੂ ਮੰਦਿਰ ਵੱਲ ਜਾਣ ਦੀ ਤਿਆਰੀ ਹੈ ਜੀ। ਚੜ੍ਹਾਈ ਚੜ੍ਹ ਰਹੇ ਹਾਂ ਹੌਲੀ ਹੌਲੀ ਤੇ ਰੋਪ ਵੇ ਦੀ ਟਰਾਈ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਉਹ ਉੱਪਰ ਜਾਖੂ ਮੰਦਿਰ ਤੇ ਉਹ ਸੀ ਰੋਪ ਵੇ ਦਾ ਸਟੇਸ਼ਨ। ਉੱਥੋਂ ਰੋਪ ਵੇ ਤੋਂ ਜਾਖੂ ਮੰਦਿਰ ਦੇ ਉੱਪਰ ਬਾਏ ਰੋਪ ਚੜਾਂਗੇ। ਇਹ ਆਹ ਦਿਖ ਰਿਹਾ ਮੰਦਿਰ, ਇੱਥੇ ਪਹੁੰਚਣਾ। ਆਓ।
ਜਾਖੂ ਮੰਦਿਰ ਜਾਣ ਲਈ ਐਸਕੇਲੇਟਰ ਦੀ ਇੰਸਟਾਲੇਸ਼ਨ ਵੀ ਹੋ ਚੁੱਕੀ ਹੈ, ਜਿਹਦੇ ਵਿੱਚ ਹਰ ਵਰਗ ਦਾ ਇਨਸਾਨ ਆ ਜਿਹੜਾ ਜਾ ਸਕਦਾ, ਬਟ ਅਸੀਂ ਰੋਪ ਵੇ ਹੀ ਯੂਜ਼ ਕੀਤਾ।
ਆ ਦੋ ਸੈਲੀਬ੍ਰਿਟੀ ਮਿਲ ਗਏ, ਇਹ ਵੀ ਜਾਖੂ ਮੰਦਿਰ ਮੱਥਾ ਟੇਕਣ ਆਏ ਸੀ। ਆ ਭਾਈ ਸਲਮਾਨ ਖਾਨ ਤੇ ਇੱਧਰ ਆਪਣੇ ਬਿਗ ਬੀ ਅਮਿਤਾਭ ਬੱਚਨ। ਸਤਿ ਸ਼੍ਰੀ ਅਕਾਲ ਜੀ।
तो मुझे बताएगा।
ਆਓ ਜੀ, ਰੋਪ ਵੇ ਦੇ ਵਿੱਚ ਬੈਠ ਗਏ ਹਾਂ। ਦਿਲ ਤਾਂ ਸੱਚੀ ਚ ਘਬਰਾ ਰਿਹਾ।
ਥੱਲੇ ਨੂੰ ਝਾਕੀ ਬਣਾ।
ਕਿਵੇਂ ਲੱਗਦਾ ਕੋਣ?
ਵਧੀਆ।
ਵਧੀਆ।
ਠੀਕ।
ਅੱਛਾ, ਸਪੀਡ ਦੀ ਇਸੇ ਤਰ੍ਹਾਂ ਹੀ ਰਹਿੰਦੀ ਇੰਨੀ ਕਿ ਸਲੋ ਹੈ ਜੀ?
ਸਪੀਡ ਸਲੋ ਹੀ ਚੱਲਦੀ।
ਅੱਛਾ ਜੀ।
ਜੇ ਥੱਲੇ ਦੇਖੇਗਾ ਫਿਰ ਡਰ ਜਿਹਾ ਲੱਗੂ। ਮੈਂ ਤਾਂ ਬਣਾਉਣੀ ਨਹੀਂ ਵੀਡੀਓ।
ਹੈ? ਉਹ ਇਹਦੇ ਨਾਲ ਧਿਆਨ ਡਾਇਵਰਟ ਰਹਿੰਦਾ, ਹੋਰ ਤਾਂ ਕੁਝ ਨਹੀਂ ਹੈਗਾ। ਧਿਆਨ ਜਿਹਾ ਡਾਇਵਰਟ ਰਹਿੰਦਾ ਇਹਦੇ ਨਾਲ। ਮੈਂ ਕਹਾਂਦੇ ਹੋਈ ਕਾਰ ਸੀ ਨਾ ਜੀ।
ਨਹੀਂ, ਐਕਣੀ ਆਵਾਂਗੇ।
ਲਓ ਜੀ, ਪਹੁੰਚ ਗਏ। क्या अक्षत बताया था आपने नाम?
अक्षत, अक्षत।
अक्षत।
हाँ, अक्षत।
अक्षत, कैसा लग रहा है?
अच्छा।
आपके हौसले से पहुंचे हम यहाँ पे।
हाँ।
आपको देख के। आपको डर नहीं ना लगा बिल्कुल भी?
एकदम।
हमें तो लगा।
मैं तो ये वाला चकराने वाले में भी अच्छा लगता है मुझे।
अच्छा, हमें उसमें भी अच्छा नहीं लगा। ठीक है, अच्छा लगा अक्षत तेरे साथ बात करके।
ਅਕਸ਼ਤ ਬਰੇਵ ਹੈ।
ਲਓ ਜੀ, ਪਹੁੰਚ ਗਏ ਸੀ। ਗੇਟ ਗੂਟ ਤਕੜੇ ਤਰੀਕੇ ਨਾਲ ਲਾਇਆ ਹੋਇਆ ਸੀ ਬੰਦੇ ਦਾ। ਕੋਈ ਨਹੀਂ, ਆਪ ठीक है सर, thank you जी। हो सकता है इकट्ठे आए वापस। ਲਓ ਜੀ, ਆ ਗਏ ਅਸੀਂ ਰੋਪਵੇ ਵਿੱਚੋਂ ਉਤਰ ਕੇ। ਆਜੋ ਦਿਖਾਈਏ ਇੱਕ ਮਿੰਟ ਪਹਿਲਾਂ ਇਹਨਾਂ ਨੂੰ ਕਿ ਆਏ ਕਿੱਥੋਂ ਆ ਅਸੀਂ। ਉਹ ਜਗ੍ਹਾ ਤੋਂ ਆਏ ਸੀ, ਥੱਲੇ ਡਰ ਡਰ ਕੇ ਆਏ ਆ। ਆ ਅਕਸ਼ਤ ਸਾਡਾ ਬਹਾਦਰ ਬੱਚਾ, ਇਹਦੇ ਹੌਸਲੇ ਕਰਕੇ ਆਏ ਆ। ਨਾ ਨਾ, ਇਹਦੇ ਕਰਕੇ ਆਏ ਆ। ਠੀਕ ਹੈ ਜੀ, thank you Akshat. Thank you.
ਆਖਰਕਾਰ ਅਸੀਂ ਉੱਥੇ ਪਹੁੰਚ ਹੀ ਗਏ ਜਿੱਥੇ ਅਸੀਂ ਆਉਣਾ ਸੀ ਤੇ ਇਹ ਜੋ ਮੰਦਿਰ ਤੁਹਾਨੂੰ ਦਿਖਾਈ ਦੇ ਰਿਹਾ ਹੈ, ਇਹਦਾ ਨਾਮ ਹੈ ਜਾਖੂ ਮੰਦਿਰ। ਇਹ ਉਹ ਮੰਦਿਰ ਹੈ ਜਿੱਥੇ ਹਨੂਮਾਨ ਜੀ ਨੇ ਥੋੜ੍ਹੀ ਦੇਰ ਲਈ ਆਰਾਮ ਕੀਤਾ ਸੀ। ਉਸ ਸਮੇਂ ਕੀਤਾ ਸੀ ਜਦੋਂ ਉਹ ਸੰਜੀਵਨੀ ਬੂਟੀ ਦੀ ਭਾਲ ਦੇ ਵਿੱਚ ਇਹਨਾਂ ਪਰਬਤਾਂ ਦੇ ਉੱਪਰ ਦੀ ਜਾ ਰਹੇ ਸੀ। ਉੱਥੇ ਉਹਨਾਂ ਨੂੰ ਦੇਖਿਆ ਕਿ ਕੋਈ ਇਨਸਾਨ, ਕੋਈ ਰਿਸ਼ੀ ਬੈਠੇ ਭਗਤੀ ਕਰ ਰਹੇ ਹਨ, ਜਿਨ੍ਹਾਂ ਦਾ ਨਾਮ ਸੀ ਜਕਸ਼ ਰਿਸ਼ੀ। ਉਹ ਉਹਨਾਂ ਕੋਲੇ ਰੁਕੇ ਆਪਣੇ ਮਾਰਗਦਰਸ਼ਨ ਦੇ ਲਈ। ਉਹਨਾਂ ਨੇ ਉਹਨਾਂ ਤੋਂ ਰਾਹ ਪੁੱਛਿਆ ਸੀ ਕਿ ਮੈਂ ਕਿਸ ਤਰ੍ਹਾਂ ਛੇਤੀ ਉਸ ਪਰਬਤ 'ਤੇ ਪਹੁੰਚ ਸਕਦਾ ਹਾਂ ਤਾਂ ਜੋ ਆਪਣੇ ਮੈਂ ਪ੍ਰਭੂ ਦੀ ਜਾਨ ਬਚਾ ਸਕਾਂ, ਉੱਥੋਂ ਸੰਜੀਵਨੀ ਬੂਟੀ ਨੂੰ ਪਹਿਚਾਣ ਕੇ ਲਿਆ ਸਕਾਂ। ਇਹ ਹਿਸਟਰੀ ਸਾਰੀ ਉੱਥੇ ਲਿਖੀ ਹੋਈ ਹੈ ਜੋ ਮੈਂ ਤੁਹਾਨੂੰ ਇਸ ਵੀਡੀਓ ਦੇ, ਇਸ ਕਲਿੱਪ ਦੇ ਵਿੱਚ ਦਿਖਾ ਰਿਹਾ ਹਾਂ।
ਤੇ ਉਹ ਕਿਹਾ ਜਾਂਦਾ ਹੈ ਕਿ ਉਹ ਇੱਥੋਂ ਚਲੇ ਗਏ ਸੀ, ਪਰ ਵਾਪਸ ਜਦੋਂ ਆਏ ਤਾਂ ਦੇਰ ਹੋ ਗਈ ਸੀ। ਤਾਂ ਉਹਨਾਂ ਨੇ ਆ ਕੇ ਰਿਸ਼ੀ ਜੀ ਨੂੰ ਦਰਸ਼ਨ ਦਿੱਤੇ ਤੇ ਉਹਨਾਂ ਤੋਂ ਖਮਾ ਮੰਗੀ ਕਿ ਮੈਂ ਇੱਥੇ ਪਹੁੰਚ ਨਹੀਂ ਸਕਿਆ ਕਿਉਂਕਿ ਮੈਨੂੰ ਜਲਦੀ ਸੀ ਪਹੁੰਚਣ ਦੀ। ਤਾਂ ਉਹ ਜਿੱਥੇ ਰੁਕੇ ਸੀ ਉੱਥੇ ਉਹਨਾਂ ਦੇ ਪੈਰਾਂ ਦੇ ਨਿਸ਼ਾਨ ਸੀ, ਉਹ ਪੈਰਾਂ ਦੇ ਨਿਸ਼ਾਨਾਂ ਤੇ ਹੀ ਇਹ ਜਿਹੜਾ ਮੰਦਰ ਆ ਉਹ ਸਥਾਪਿਤ ਹੋਇਆ ਹੋਇਆ।
ਕੇਸਰੀ ਕਲਰ ਆ ਆਪਣਾ, ਸੰਦੂਰੀ ਕਲਰ ਆ ਨਾ, ਇਹ ਹਨੂਮਾਨ ਜੀ ਦੀ ਮੂਰਤ ਨੂੰ ਕਿਉਂ ਕੀਤਾ ਹੋਇਆ ਜੀ ਇਹ?
ये इसलिए कर रखा होता ना जी कि माता सीता ना
ਹੂੰ
सिंदूर लगा रही थी, तो हनुमान जी उनके पास गए और उन्होंने देखा कि माता रानी सिंदूर लगा रही है।
ਹੂੰ
तो उन्होंने सीता माता से पूछा कि माता, ये आप सिंदूर क्यों लगा रहे? तो उन्होंने बताया कि इससे जो है मेरे स्वामी की उम्र लंबी होगी।
ਹੂੰ
तो जब हनुमान जी ने सुना तो उन्होंने अपने सारे शरीर में जो है ये सिंदूर लगा दिया।
ਅੱਛਾ ਜੀ।
तो उन्होंने जब माता ने बोला कि तूने ऐसा क्यों किया, तो उसने बोला मेरे तो प्रभु हैं, उनकी उम्र के लिए मैं तो कामना, मतलब उनकी उम्र लंबी हो, इसलिए ये सिंदूर लगाया उन्होंने।
ਹੂੰ ਕਾਮਨਾ ਕਰੂੰਗਾ।
तब से ये जो है इनके शरीर पे सिंदूर है।
ਠੀਕ ਹੈ ਜੀ, ਧੰਨਵਾਦ ਜੀ ਅੰਕਲ। ਤੇ ਅਸੀਂ ਅੱਜ ਰੋਪਵੇ ਟਰਾਈ ਕੀਤਾ, ਡਰ ਵੀ ਲੱਗ ਰਿਹਾ ਸੀ ਪਰ ਐਡਵੈਂਚਰਸ ਸੀ, ਵਧੀਆ ਸੀ, ਬਹੁਤ ਵਧੀਆ ਸੀ। ਔਰ ਸਲੋ ਆਉਂਦੀ ਆ, ਕੋਈ ਸਪੀਡ ਉਹਦੀ ਫਾਸਟ ਨਹੀਂ ਹੈਗੀ, ਬਿਲਕੁਲ ਝਟਕਾ ਵੀ ਨਹੀਂ ਲੱਗਦਾ ਹੈਗਾ। ਪਰ ਹਾਈਟ ਆ, ਜੋ ਹਾਈਟ ਤੋਂ ਡਰਦੇ ਤਾਂ ਉਹਨਾਂ ਨੂੰ ਥੋੜ੍ਹਾ ਬਹੁਤਾ ਅੰਦਰ ਇੱਕ ਡਰ ਤਾਂ ਹੁੰਦਾ ਹੀ ਆ। ਪਰ ਜਾਖੂ ਮੰਦਿਰ ਦੇ ਵਿੱਚ ਆ ਕੇ ਇੱਥੇ ਚਲੋ ਅਸੀਂ ਇਹ ਚੀਜ਼ ਪੜ੍ਹੀ, ਇੱਥੇ ਬੋਰਡ ਦੇ ਉੱਪਰ ਮੈਂ ਪਿਕਚਰ ਵੀ ਲਗਾਊਂਗਾ ਇਹਦੇ ਵਿੱਚ ਉਹਦੀ, ਕਿ ਜਦੋਂ ਹਨੂਮਾਨ ਜੀ ਸੰਜੀਵਨੀ ਬੂਟੀ ਦੀ ਖੋਜ ਦੇ ਵਿੱਚ ਆਏ ਸੀ ਤਾਂ ਉਹਨਾਂ ਨੇ ਰਸਤੇ ਦੇ ਵਿੱਚ ਜਦੋਂ ਇਸ ਪਰਬਤ ਦੇ ਉੱਪਰ ਦੀ ਲੰਘੇ, ਜਾਖੂ ਪਰਬਤ ਦੇ ਉੱਪਰ ਦੀ ਲੰਘੇ, ਤਾਂ ਉਹਨਾਂ ਨੇ ਦੇਖਿਆ ਕਿ ਰਿਸ਼ੀ ਬੈਠੇ ਤੇ ਭਗਤੀ ਕਰ ਰਹੇ ਸੀ। ਤਾਂ ਉਹ ਉਹਨਾਂ ਦੇ ਕੋਲ ਉਤਰੇ ਆਏ ਉਹਨਾਂ ਦੇ ਕੋਲੇ, ਤਾਂ ਉਹਨਾਂ ਦਾ ਨਾਮ ਰਿਸ਼ੀ ਸੀ, ਉਹਨਾਂ ਦਾ ਨਾਮ ਸੀ ਯਕਸ਼ ਰਿਸ਼ੀ। ਉਹ ਇਹ ਮੰਨਣਾ ਸੀ ਕਿ ਉਹ ਜਦੋਂ ਇਹਨਾਂ ਕੋਲੇ ਰੁਕੇ ਤਾਂ ਉਹਨਾਂ ਨੂੰ ਥੋੜ੍ਹੀ ਜਿਹੀ ਜਾਣਕਾਰੀ ਚਾਹੀਦੀ ਸੀ ਕਿ ਉਹ ਸੰਜੀਵਨੀ ਬੂਟੀ ਨੂੰ ਲੱਭਣ ਕਿਵੇਂ ਤਾਂ ਕਿਸ ਤਰਫ ਕਿਸ ਤਰ੍ਹਾਂ ਜਾਣ। ਤਾਂ ਉਹ ਰਿਸ਼ੀ ਨੇ ਉਹਨਾਂ ਦੀ ਹੈਲਪ ਕੀਤੀ। ਤਾਂ ਉਸ ਤੋਂ ਬਾਅਦ ਉਹ ਉੱਥੋਂ ਜਾਣ ਤੋਂ ਪਹਿਲਾਂ ਉਹਨਾਂ ਨੇ ਕਿਹਾ ਵੀ ਮੈਂ ਆਉਂਦਾ ਹੋਇਆ ਤੁਹਾਨੂੰ ਇੱਥੇ ਦੀ ਜ਼ਰੂਰ ਵਾਪਸ ਮਿਲ ਕੇ ਜਾਊਂਗਾ, ਬਟ ਉਹਨਾਂ ਤੋਂ ਇੱਧਰ ਦੀ ਆਇਆ ਨਹੀਂ ਗਿਆ, ਮਿਲੇ ਨਹੀਂ ਗਿਆ। ਕਾਰਨ ਕੀ ਸੀ, ਉਹਨਾਂ ਕੋਲ ਸਮਾਂ ਘੱਟ ਸੀ, ਤਾਂ ਉਹ ਅਯੋਧਿਆ ਵੱਲ ਦੀ ਸ਼ਾਰਟ ਰਸਤੇ ਵੱਲ ਦੀ ਚਲੇ ਗਏ ਸੀ। ਪਰ ਰਿਸ਼ੀ ਜੀ ਜਿਹੜੇ ਉਹ ਇੱਥੇ ਉਹਨਾਂ ਦੀ ਵੇਟ ਕਰਦੇ ਰਹੇ ਤਾਂ ਉਹ ਵਿਆਕੁਲ ਹੋ ਗਏ, ਮਤਲਬ ਉਹਨਾਂ ਦੇ ਅੰਦਰ ਇਹ ਸੀ ਕਿ ਉਹ ਅਜੇ ਤੱਕ ਆਏ ਕਿਉਂ ਨਹੀਂ। ਤਾਂ ਇਹ ਫਿਰ ਉਸ ਤੋਂ ਬਾਅਦ ਹਨੂਮਾਨ ਜੀ ਨੇ ਉਹਨਾਂ ਨੂੰ ਦਰਸ਼ਨ ਦਿੱਤੇ, ਦਰਸ਼ਨ ਦੇ ਕੇ ਉਹਨਾਂ ਨੂੰ ਕਾਰਨ ਦੱਸਿਆ ਕਿ ਮੈਂ ਕਿਉਂ ਨਹੀਂ ਪਹੁੰਚ ਸਕਿਆ, ਤੇ ਉਹਨਾਂ ਦੀ ਇਮੇਜ ਆ ਜਿਹੜੀ ਉਹਨਾਂ ਦੇ ਸਾਹਮਣੇ ਆਈ। ਤਾਂ ਉਸ ਤੋਂ ਬਾਅਦ ਉਹਨਾਂ ਰਿਸ਼ੀ ਜੀ ਨੇ ਇੱਥੇ ਉਹਨਾਂ ਦੇ ਲਈ ਇਹ ਮੰਦਿਰ ਆ ਜਿਹੜਾ ਉਹ ਤਿਆਰ ਕੀਤਾ ਤੇ ਇਹਦਾ ਨਾਮ ਜਾਖੂ ਮੰਦਿਰ ਵੀ ਰੱਖਿਆ ਗਿਆ। ਪਰ ਹੈ ਮੇਨਲੀ ਫੋਕਸ ਆ ਜਿਹੜਾ ਉਹ ਹਨੂਮਾਨ ਜੀ ਦੇ ਉੱਪਰ ਆ। ਜਿਹੜੀ ਇਹ ਪ੍ਰਤਿਮਾ ਉਹਨਾਂ ਦੇ ਪਿੱਛੇ ਬਣੀ ਹੋਈ ਆ, ਜਿਹੜੀ ਇਹ ਸਟੈਚੂ ਇੰਨਾ ਵੱਡਾ ਬਣਿਆ ਹੋਇਆ, ਤੇ ਇਹ 108 ਫੁੱਟ ਉੱਚਾ, ਬਹੁਤ ਵੱਡੀ ਹਾਈਟ ਹੈ ਇਹਦੀ। ਔਰ ਇਹ ਸਾਰੇ ਸ਼ਿਮਲੇ ਦੇ ਵਿੱਚੋਂ ਬਾਹਰ ਤੋਂ ਦੂਰ ਤੋਂ ਵੀ ਦਿਖਦਾ ਹੈ। ਤੇ ਰਾਤ ਦਾ ਵਿਊ ਮੈਂ ਆਲਰੇਡੀ ਇਹਦੇ ਵਿੱਚ ਵੀਡੀਓ ਦੇ ਵਿੱਚ ਲਾ ਚੁੱਕਿਆ, ਤੇ ਰਾਤ ਨੂੰ ਵੀ ਇਹ ਇੱਥੇ ਜਦੋਂ ਲਾਈਟ ਜਗਦੀ ਤਾਂ ਇਹਨਾਂ ਦੀ ਪ੍ਰਤਿਮਾ ਜਿਹੜੀ ਉਹ ਦਿਖਾਈ ਦਿੰਦੀ। ਹਾਂਜੀ, ਹੁਣ ਅਸੀਂ ਵਾਪਸ ਚੱਲੇ ਹਾਂ ਇੱਥੋਂ ਰੋਪਵੇ ਦੇ ਥਰੂ ਨੀਚੇ ਦੇ ਵੱਲ ਨੂੰ। ਕਿਉਂ ਹੁਣ ਤਾਂ ਕੌਨਫੀਡੈਂਸ ਆ ਗਿਆ ਨਾ?
ਮੈਨੂੰ ਤਾਂ ਠੀਕ ਲੱਗਦਾ। ਬਹੁਤ ਹਾਈਟ ਹੈ। ਸਭ ਤੋਂ ਹਾਈਟ ਵੱਧ ਇਹੀ ਹੈ ਨਾ ਜੀ ਇੱਥੇ?
शिमला का सबसे टॉप पॉइंट है।
सबसे टॉप पॉइंट है जी।
माहौल उधर है, कितना अच्छा लग रहा है।
ये उस पे लिखा हुआ था कि धस भी गया है अंदर, है ना?
हाँ, ये धसा था।
पहले हाइट पहले ज्यादा थी।
हनुमान जी जब जा रहे थे, तब जब वो यहाँ से मतलब वो ढूंढ आते थे संजीवनी बूटी, तो यहाँ कोई महर्षि थे, उन्होंने बताया था कि किस पहाड़ी पे मिलेगी।
हाँ जी। हाँ, संजीवनी। यक्ष। यक्ष ऋषि।
तब भी धसा था जब उन्होंने पैर रखा था।
हाँ।
ਹੁਣ ਥੋੜਾ ਕੌਨਫੀਡੈਂਸ
ਆ ਗਿਆ, ਆ ਗਿਆ।
आ गया बस।
ਜਾਂਦੇ ਹੋਏ ਨਹੀਂ ਸੀ ਇੰਨਾ।
ਪਹਿਲਾਂ ਡਰ ਲੱਗਦਾ ਸੀਗਾ।
ਪਹੁੰਚ ਗਏ ਅਸੀਂ ਰੋਪਵੇ ਸਟੇਸ਼ਨ ਤੇ, ਲੈਂਡ ਕਰ ਰਹੇ ਨੇ।
ਚਲੋ।
ਪਹੁੰਚ ਗਏ। ਅੱਛਾ, ਹੁਣ ਆਪਣੀ ਵਾਰੀ ਆਊਗੀ, ਫੇਰ ਆਪਣੇ ਆਹ ਗੇਟ ਖੋਲ੍ਹਣਗੇ।
ਵੀ ਜੋਗੀ ਦੇਖ ਲਿਆ ਹੁਣ ਵੀ।
ਹੈਂ? ਹਾਂ ਜੀ, ਜੀ। ਲਓ ਜੀ, ਉਤਰ ਗਏ ਹੁਣ। ਹੁਣ ਸਕੂਨ ਵੱਧ ਮਿਲ ਰਿਹਾ। ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਜਾਂਦੇ ਹੋਏ ਤਾਂ ਡਰ ਲੱਗਦਾ ਸੀ, ਹੁਣ ਨਹੀਂ ਹੈਗਾ। ਬਹੁਤ ਸਮੂਥ ਹੈ। ਜਿਹਨੇ ਵੀ ਦਰਸ਼ਨ ਕਰਨੇ ਆ, ਜਾਖੂ ਮੰਦਿਰ ਜਾ ਕੇ ਕਰ ਸਕਦੇ ਹੋ। ਔਰ ਕਰਿਓ ਇਹਦੇ ਥਰੂ ਹੀ, ਗੱਡੀ ਗੁੱਡੀ ਰਾਹੀਂ ਨਾ ਜਾਇਓ, ਐਡਵੈਂਚਰ ਤਾਂ ਇਹਦੇ ਥਰੂ ਹੀ ਹੈ, ਬੜਾ ਵਧੀਆ ਲੱਗਦਾ। ਵਿੰਡੋ ਵਿੱਚ ਦੀ ਸ਼ਿਮਲਾ ਜ਼ਿਆਦਾ ਵਧੀਆ ਲੱਗਦਾ, ਸਿਲਮਾ। ਲੈ। ਉਹ ਸੀ ਰਿੱਜ, ਉੱਥੋਂ ਆਏ ਅਸੀਂ ਪੈਦਲ ਚੱਲ ਕੇ ਇਸ ਜਗ੍ਹਾ ਤੇ। ਹੁਣ ਫਿਰ ਵਾਪਸ ਐਡੀ ਦੂਰ ਹੀ ਜਾਣਾ, ਫਿਰ ਉਹ ਤੋਂ ਨੀਚੇ ਵੀ ਜਾਣਾ। ਹਾਂਜੀ, ਹਾਂਜੀ, ਹਾਂਜੀ। ਓਕੇ, ਓਕੇ, ਓਕੇ ਜੀ। ਹਾਂਜੀ, ਹਾਂਜੀ, ਇੱਥੋਂ ਮੈਨੂੰ ਇਹ ਜਾਣਕਾਰੀ ਮਿਲੀ ਹੈ ਕਿ ਇਹ ਜੋ ਸਾਹਮਣੇ ਦਿਖ ਰਿਹਾ ਨਾ, ਇਹ ਓਬਰਾਏ ਹੋਟਲ ਹੈ ਔਰ ਇਹਦੀ ਰੈਨੋਵੇਸ਼ਨ ਵੀ ਚੱਲ ਰਹੀ ਹੈ ਤੇ ਚਾਰ ਬਲਾਕ ਨੇ ਔਰ ਇਹ ਅੰਗਰੇਜ਼ਾਂ ਦੇ ਟਾਈਮ ਦਾ ਹੋਟਲ ਹੈ। ਉਸ ਟਾਈਮ ਜਦੋਂ ਅੰਗਰੇਜ਼ ਇੱਥੇ ਰਹਿੰਦੇ ਸੀ ਤਾਂ ਸਮਰ ਦੇ ਵਿੱਚ 2 ਮਹੀਨਿਆਂ ਲਈ ਇੱਥੇ ਆਉਂਦੇ ਸੀ, ਸਾਰਾ ਕੁਝ ਸ਼ਿਫਟ ਕਰਕੇ। ਉਸ ਤੋਂ ਬਾਅਦ ਉਹ ਬਾਕੀ ਦਾ ਟਾਈਮ ਸੀ ਜਿਹੜੇ ਉਹ ਰਹਿੰਦੇ ਸੀ ਦਿੱਲੀ, ਤੇ ਉਹ ਪੂਰੀ ਗੌਰਮੈਂਟ ਉਸ ਟਾਈਮ ਇੱਥੇ ਸ਼ਿਫਟ ਹੁੰਦੀ ਸੀ ਤੇ ਇੱਥੇ ਉਹਨਾਂ ਨੇ ਮੀਟਿੰਗ ਵਗੈਰਾ ਹੁੰਦੀਆਂ ਸੀ। ਤੇ ਆਜ਼ਾਦੀ ਤੋਂ ਪਹਿਲਾਂ ਦੀ ਗੱਲ ਹੈ ਇਹ। ਤੇ ਹੁਣ ਇਹ 1944 ਦੇ ਵਿੱਚ ਨਾ ਓਬਰਾਇਜ਼ ਨੇ ਇਹਨੂੰ ਐਕਵਾਇਰ ਕਰ ਲਿਆ ਸੀ, ਉਹਨਾਂ ਕੋਲ ਹੀ ਆ ਹੁਣ ਅੱਜ ਕੱਲ੍ਹ ਇਹ। ਬਟ ਇਹ ਬਹੁਤ ਪੁਰਾਣੀ ਬਿਲਡਿੰਗ ਆ, ਰੈਨੋਵੇਸ਼ਨ ਚੱਲ ਰਹੀ ਹੈ। ਤੁਸੀਂ ਇਹਦੇ ਗੇਟ ਵੀ ਦੇਖ ਸਕਦੇ ਹੋ, ਉਸੇ ਸਮੇਂ ਦੇ ਨੇ ਪੁਰਾਣੇ ਸਾਰੇ।
ਬਿਲਕੁਲ ਐਜ it is ਹੀ ਹੈ। ਤੇ ਹੁਣ ਉਹ ਨਵੇਂ ਬਲੌਕਸ ਨੇ ਜਿਹੜੇ ਉਹ ਬਣੇ ਨੇ ਤੇ ਇਹਦੀ ਰੈਨੋਵੇਸ਼ਨ ਚੱਲ ਰਹੀ ਹੈ। ਇਹ ਵੀ ਉਸੇ ਤਰ੍ਹਾਂ ਹੀ ਤਿਆਰ ਹੋ ਜਾਣਾ ਉਹ ਨਵਾਂ ਬਿਲਕੁਲ ਅੱਗੇ। ਇਹ ਪੁਰਾਣੀ ਬਿਲਡਿੰਗ ਹੈ ਸਾਰੀ। ਆਜੋ, ਅੱਗੇ ਤੁਹਾਨੂੰ ਨਵੀਂ ਚੀਜ਼ ਦਿਖਾਉਣਾ ਕਿਵੇਂ ਤਿਆਰ ਹੋਈ ਹੋਈ ਹੈ, ਰੈਨੋਵੇਟ ਹੋਈ ਹੋਈ ਹੈ। ਬਸ ਠੀਕ ਹੈ ਜੀ, ਇਹ ਵਰਕਿੰਗ ਹੈ ਔਰ ਇਹ ਪੁਰਾਣੀ ਬਿਲਡਿੰਗ ਹਜੇ ਨਾਨ ਵਰਕਿੰਗ ਹੈ।
ਇਹ ਰਾਤ ਦਾ ਸੀਨ ਹੈ ਜੀ। ਇਹ ਐਂ ਲੱਗਦਾ ਜਿਵੇਂ ਅਸਮਾਨ ਧਰਤੀ ਤੇ ਉਤਰਿਆ ਹੋਵੇ ਤੇ ਉੱਪਰ ਦੇ ਅਸਮਾਨ ਦੇ ਜਿਹੜੇ ਤਾਰੇ ਨੇ ਉਹ ਜ਼ਮੀਨ ਤੇ ਆ ਗਏ ਹੋਣ, ਤਾਂ ਇੰਨਾ ਸੋਹਣਾ ਵਿਊ ਲੱਗ ਰਿਹਾ ਹੈ। ਤੇ ਇਹ ਸਾਰਾ ਵਿਊ ਜਦੋਂ ਵਾਪਸ ਆ ਰਿਹਾ ਸੀ ਉਸ ਸਮੇਂ ਦਾ ਹੈ।